ਜ਼ਿਲ੍ਹਾ ਭਾਸ਼ਾ ਦਫ਼ਤਰ kapurthala ਦੇ ਸਹਿਯੋਗ ਦੇ ਨਾਲ ਗੁਰੂ ਨਾਨਕ ਜ਼ਿਲ੍ਹਾ ਲਾਇਬ੍ਰੇਰੀ kapurthala ਵਿਖੇ ਲਹਿੰਦੇ panjab ਦੇ ਮਕਬੂਲ ਸ਼ਾਇਰ ਜਨਾਬ ਸਗੀਰ ਤਬੱਸੁਮ ਦੀ ਪੰਜਾਬੀ ਭਾਸ਼ਾ ਦੇ ਵਿੱਚ ਛਪੀ ਸ਼ਾਇਰੀ ਦੀ ਕਿਤਾਬ ਹੋਰ ਮੁਹੱਬਤ ਨਹੀਂ ਕਰਨੀ ਰਿਲੀਜ਼ ਕੀਤੀ ਗਈ। ਸਮਾਗਮ ਦੇ ਵਿੱਚ ਬਤੌਰ ਮੁੱਖ ਮਹਿਮਾਨ ਨਾਮਵਰ ਕਹਾਣੀਕਾਰ ਡਾਕਟਰ ਕਰਮਜੀਤ ਸਿੰਘ ਨਡਾਲਾ ਨੇ ਸ਼ਿਰਕਤ ਕੀਤੀ। ਇਲਾਕੇ ਦੇ ਸ਼ਾਇਰ ਕੰਵਰ ਇਕਬਾਲ ਸਿੰਘ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਲ ਹੋਏ। ਮੁੱਖ ਮਹਿਮਾਨ ਡਾਕਟਰ ਕਰਮਜੀਤ ਸਿੰਘ ਨਡਾਲਾ ਨੇ ਕਿਹਾ ਕਿ ਭਾਸ਼ਾਵਾਂ ਦਾ ਲਿਪੀਅੰਤਰਨ ਦੋ ਮੁਲਕਾਂ ਵਿਚਕਾਰ ਇੱਕ ਸਾਹਿਤਿਕ ਪੁਲ ਦਾ ਕੰਮ ਕਰਦਾ ਹੈ, ਜਿਹੜਾ ਭਾਸ਼ਾਵਾਂ ਵਿਚਾਲੇ ਫਾਸਲੇ ਨੂੰ ਦੂਰ ਕਰ ਦਿੰਦਾ ਹੈ। ਜ਼ਿਲ੍ਹਾ ਭਾਸ਼ਾ ਅਫਸਰ kapurthala ਮੈਡਮ ਜਸਪ੍ਰੀਤ ਕੌਰ, ਡਾਕਟਰ ਹਰਭਜਨ ਸਿੰਘ ਅਤੇ ਇਸ ਪੁਸਤਕ ਦਾ ਲਿਪੀ ਅੰਤਰਨ ਕਰਨ ਵਾਲੇ ਸ਼ਾਇਰ ਸ਼ਹਿਬਾਜ਼ ਖਾਨ ਨੇ ਇਸ ਸਮਾਗਮ ਦੀ ਪ੍ਰਧਾਨਗੀ ਕੀਤੀ। ਸਮਾਗਮ ਦੀ ਸ਼ੁਰੂਆਤ ਦੇ ਵਿੱਚ ਮੰਚ ਸੰਚਾਲਕ ਧਰਮਪਾਲ ਪੈਂਥਰ ਨੇ ਆਏ ਹੋਏ ਮਹਿਮਾਨਾਂ ਨੂੰ ਇਸ ਪੁਸਤਕ ਅਤੇ ਇਸ ਦੇ ਸ਼ਾਇਰ ਬਾਰੇ ਸੰਖੇਪ ਜਾਣਕਾਰੀ ਦਿੱਤੀ ਹੈ। ਸਮਾਗਮ ਦੀ ਪ੍ਰਧਾਨਗੀ ਕਰ ਰਹੇ ਡਾਕਟਰ ਹਰਭਜਨ ਸਿੰਘ ਨੇ ਕਿਹਾ ਕਿ ਇਸ ਨਿਵੇਕਲੇ ਕਾਰਜ ਲਈ ਪੁਸਤਕ ਦੇ ਮੂਲ ਸ਼ਾਇਰ ਸਗੀਰ ਤਬੱਸੁਮ ਅਤੇ ਇਸ ਨੂੰ ਗੁਰਮੁਖੀ ਭਾਸ਼ਾ ਦੇ ਵਿੱਚ ਤਬਦੀਲ ਕਰਨ ਲਈ ਸ਼ਹਿਬਾਜ਼ ਖਾਨ ਵੀ ਮੁਬਾਰਕ ਦੇ ਹੱਕਦਾਰ ਨੇ। ਇਸ ਉਪਰੰਤ ਡਾਕਟਰ ਕਰਮਜੀਤ ਸਿੰਘ ਨਡਾਲਾ, ਕੰਵਰ ਇਕਬਾਲ ਸਿੰਘ, ਜਸਪ੍ਰੀਤ ਕੌਰ, ਡਾਕਟਰ ਹਰਭਜਨ ਸਿੰਘ ਅਤੇ ਸ਼ਹਿਬਾਜ਼ ਖਾਨ ਨੇ ਪੁਸਤਕ ਰਿਲੀਜ਼ ਕਰਨ ਦੀ ਰਸਮ ਅਦਾ ਕੀਤੀ।
kapurthala ਅਤੇ ਜ਼ਿਲ੍ਹਾ ਲਾਇਬ੍ਰੇਰੀ ਵੱਲੋਂ ਗੁਰੂ ਨਾਨਕ ਜ਼ਿਲ੍ਹਾ ਲਾਇਬ੍ਰੇਰੀ kapurthala ਵਿਖੇ ਸਾਵਨ ਕਵੀ ਦਰਬਾਰ ਉਲੀਕਾ ਗਿਆ ਹੈ। ਸਾਵਨ ਮਹੀਨੇ ਨੂੰ ਸਮਰਪਿਤ bhasha vibhag ਵੱਲੋਂ ਹਮੇਸ਼ਾ ਹੀ ਕਵੀ ਦਰਬਾਰ ਇੱਕ ਕਰਵਾਇਆ ਜਾਂਦਾ ਹੈ। ਸਾਰੇ ਕਵੀ ਇਕੱਤਰ ਹੋ ਕੇ ਜਿੱਥੇ ਮਾਂ ਬੋਲੀ ਦੇ ਵਿੱਚ, ਗੁਰਮੁਖੀ ਲਿਪੀ ਦੇ ਵਿੱਚ ਆਪਣੇ ਮਨ ਦੇ ਭਾਵ ਤੇ ਮਨ ਦੇ ਵਲਵਲਿਆਂ ਨੂੰ ਉਜਾਗਰ ਕਰਦੇ ਹਨ ਸ਼ਬਦਾਂ ਦੇ ਵਿੱਚ, ਉਹਨਾਂ ਦੀ ਲੈਅ ਸੁਰ ਤੇ ਔਰ ਗਾ ਕੇ ਜਿਹੜੀ ਪੇਸ਼ਕਾਰੀ ਕੀਤੀ ਜਾਂਦੀ ਹੈ, ਉਹ ਬਾਕਮਾਲ ਹੈ। ਅੱਜ ਜੋ ਆਪਾਂ ਸ਼ਹੀਦ ਊਧਮ ਸਿੰਘ ਹਾਲ ਲਾਇਬ੍ਰੇਰੀ ਵਿੱਚ ਜਿਹੜਾ ਸਾਵਨ ਕਵੀ ਦਰਬਾਰ ਉਲੀਕਿਆ ਹੈ, ਉਹਦੇ ਵਿੱਚ ਕਪੂਰਥਲੇ ਜ਼ਿਲ੍ਹੇ ਦੇ ਲਗਭਗ ਸਾਰੇ ਹੀ ਕਵੀਆਂ ਨੇ ਸ਼ਿਰਕਤ ਕੀਤੀ ਹੈ ਔਰ ਬਹੁਤ ਖੂਬਸੂਰਤੀ ਨਾਲ ਆਪਣੀਆਂ ਰਚਨਾਵਾਂ ਪੇਸ਼ ਕੀਤੀਆਂ ਹਨ। ਤਰੰਨਮ ਦੇ ਵਿੱਚ ਬਾਕਮਾਲ ਪੇਸ਼ਕਾਰੀ ਕੀਤੀ ਗਈ ਹੈ। ਮੈਂ ਸ਼ੁਕਰਗੁਜ਼ਾਰ ਹਾਂ ਕਪੂਰਥਲੇ ਦੇ ਸਾਰੇ ਹੀ ਸਾਹਿਤਕਾਰਾਂ ਦਾ ਤੇ ਇਸ ਸਮਾਗਮ ਦੇ ਮੁੱਖ ਮਹਿਮਾਨ ਡਾਕਟਰ ਕਰਮਜੀਤ ਸਿੰਘ ਨਡਾਲਾ ਤੇ ਖਾਸ ਤੌਰ ਤੇ ਸਾਡੇ ਸਮਾਗਮ ਦੇ ਵਿਸ਼ੇਸ਼ ਮਹਿਮਾਨ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ, ਸਰਦਾਰ ਕੰਵਰ ਇਕਬਾਲ ਸਿੰਘ ਜੀ ਅੱਜ ਇੱਥੇ ਸਮਾਗਮ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸਮਾਗਮ ਉਲੀਕਿਆ ਗਿਆ ਹੈ। ਮੈਂ ਇਹਨਾਂ ਦੀ ਧੰਨਵਾਦ ਕਰਦੀ ਹਾਂ। ਸਿਰਜਣਾ ਕੇਂਦਰ ਤੇ ਅਦਬੀ ਸ਼ਾਮ ਹਮੇਸ਼ਾ ਹੀ bhasha vibhag ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੁੰਦੇ ਨੇ ਤੇ ਹਮੇਸ਼ਾ ਹੀ ਸਾਨੂੰ ਸਹਿਯੋਗ ਦਿੰਦੇ ਨੇ, ਕਿਉਂਕਿ bhasha vibhag ਸਾਹਿਤਕਾਰਾਂ ਦਾ ਘਰ ਹੋਣ ਨਾਤੇ ਇਹਨਾਂ ਦੇ ਨਾਲ ਹੀ ਚੱਲਦਾ ਹੈ, ਇਹਨਾਂ ਦੇ ਸਹਿਯੋਗ ਨਾਲ ਹੀ ਚੱਲਦਾ ਹੈ ਤੇ ਸਾਡੀ ਕਰਮ ਵੀ ਇਹੀ ਹੈ ਕਿ ਇਹਨਾਂ ਦਾ ਸਤਿਕਾਰ ਔਰ ਸਨਮਾਨ ਕਰਨਾ।
bhasha vibhag ਵੱਲੋਂ ਇੱਕ ਪੁਸਤਕ ਲੋਕ ਅਰਪਣ ਦਾ ਸਮਾਗਮ ਵੀ ਸੀਗਾ, ਜਿਹਦੇ ਵਿੱਚ ਸਗੀਰ ਤਬੱਸੁਮ ਜੀ, ਜੋ ਪਾਕਿਸਤਾਨ ਤੋਂ ਇੱਕ ਨਾਮਵਰ ਸ਼ਾਇਰ ਨੇ,
ਉਹਨਾਂ ਦੀ ਸ਼ਾਇਰੀ ਦਾ, ਉਹਨਾਂ ਦੀ ਕਿਤਾਬ ਹੈ ਹੋਰ ਮੁਹੱਬਤ ਨਹੀਂ ਕਰਨੀ, ਉਹਦਾ ਲਿਪੀ ਅੰਤਰਨ ਸਾਡੇ ਇੱਥੇ ਕਪੂਰਥਲੇ ਦੇ ਸ਼ਾਇਰ ਸ਼ਹਿਬਾਜ਼ ਖਾਨ ਜੀ ਨੇ ਕੀਤਾ ਹੈ। ਬਹੁਤ ਖੂਬਸੂਰਤ ਕਿਤਾਬ ਹੈ, ਜਿਹਦੇ ਵਿੱਚ ਇੱਕ ਲਾਈਨ ਦੀ ਨਜ਼ਮ ਵੀ ਹੈ। ਨਜ਼ਮ ਗਜ਼ਲਾਂ ਨਾਲ ਸਜੀ ਹੋਈ ਇਹ ਕਿਤਾਬ ਜੋ ਲਿਪੀ ਅੰਤਰਨ ਕਰਕੇ ਪੰਜਾਬ ਨੂੰ ਦਿੱਤੀ ਗਈ ਹੈ ਗੁਰਮੁਖੀ ਦੇ ਵਿੱਚ। ਮੈਂ ਬਹੁਤ ਧੰਨਵਾਦ ਕਰਦੀ ਹਾਂ ਸ਼ਹਿਬਾਜ਼ ਜੀ ਦਾ, ਅਜਿਹੇ ਸਾਹਿਤਕਾਰਾਂ ਦਾ ਜੋ ਪਾਕਿਸਤਾਨ ਤੇ ਜਿਹੜਾ ਲਹਿੰਦਾ ਪੰਜਾਬ ਤੇ ਚੜ੍ਹਦੇ ਪੰਜਾਬ ਨੂੰ ਜਿਹੜੇ ਸਾਹਿਤਕਾਰ ਆਪਸ 'ਚ ਜੋੜਨ ਦਾ ਉਪਰਾਲਾ ਕਰ ਰਹੇ ਨੇ, ਉਹ ਬਹੁਤ ਖੁਸ਼ਨੁਮਾ ਗੱਲ ਵੀ ਹੈ ਔਰ ਆਉਣ ਵਾਲਾ ਜਿਹੜਾ ਖੁਸ਼ਨੁਮਾ ਸਮਾਂ ਬਣਾਉਣ ਦੀ ਜਿਹੜੀ ਤਿਆਰੀ ਹੈ, ਮੈਂ ਬਹੁਤ ਵਧੀਆ ਇਸ ਉਪਰਾਲਾ ਹੈ ਤੇ bhasha vibhag ਮਾਣ ਮਹਿਸੂਸ ਕਰਦਾ ਹੈ ਅਜਿਹੇ ਸਾਹਿਤਕਾਰਾਂ ਉੱਤੇ ਜੋ ਅਜਿਹਾ ਜਿਹੜੀ ਸ਼ਾਹਮੁਖੀ ਤੋਂ ਗੁਰਮੁਖੀ ਦੇ ਵਿੱਚ ਲਿਪੀ ਅੰਤਰਨ ਕੀਤਾ ਜਾਂਦਾ ਹੈ। ਧੰਨਵਾਦ।
ਤੇ ਜ਼ਿਲ੍ਹਾ ਭਾਸ਼ਾ ਅਫਸਰ ਮੈਡਮ ਜਸਪ੍ਰੀਤ ਕੌਰ, ਇਹਨਾਂ ਦੇ ਉਚੇਚੇ ਯਤਨਾਂ ਸਦਕਾ ਇਹਨਾਂ ਨੇ ਸਹਿਯੋਗ ਲਿਆ ਸਿਰਜਣਾ ਕੇਂਦਰ kapurthala ਰਜਿਸਟਰਡ ਕਿੱਸਾ ਵਿਹਾਰ ਦਾ, ਸਹਿਯੋਗ ਲਿਆ ਅਦਬੀ ਸ਼ਾਮ kapurthala ਦਾ। ਟੀਚਾ ਮਿੱਥਿਆ ਸੀ ਪੰਜਾਬ ਸਰਕਾਰ ਵੱਲੋਂ ਵੀ ਪ੍ਰੋਗਰਾਮ ਜਿਹੜੇ ਸਾਡੇ ਉਲੀਕੇ ਜਾਂਦੇ ਸਾਵਣ ਕਵੀ ਦਰਬਾਰ, ਉਹਦੇ ਵਿੱਚ ਉਲੀਕਿਆ, ਥੋੜ੍ਹਾ ਜਿਹਾ ਲੇਟ ਹੋ ਗਿਆ ਤੇ ਮੈਡਮ ਨਾਲ ਮਸ਼ਵਰਾ ਹੋਇਆ, ਇਹਨਾਂ ਨੇ ਸਿਰਜਣਾ ਕੇਂਦਰ ਦੇ ਨੂੰ ਬੁਲਾ ਕੇ ਅੱਜ ਬਹੁਤ ਵੱਡਾ ਇੱਥੇ ਪ੍ਰੋਗਰਾਮ ਸਾਵਣ ਕਵੀ ਦਰਬਾਰ ਗੁਰੂ ਨਾਨਕ ਲਾਇਬ੍ਰੇਰੀ ਜ਼ਿਲ੍ਹਾ kapurthala ਵਿੱਚ ਉਲੀਕਿਆ। ਔਰ ਮੈਂ ਕੰਵਰ ਇਕਬਾਲ ਸਿੰਘ, ਪ੍ਰਧਾਨ ਸਿਰਜਣਾ ਕੇਂਦਰ kapurthala, ਤੇ ਸਾਡੇ ਜਿਹੜੇ ਅਦਬੀ ਸ਼ਾਮ ਦੇ ਪ੍ਰਧਾਨ ਨੇ ਸ਼ਹਿਬਾਜ਼ ਖਾਨ, ਉਹ ਵੀ ਆਏ ਹੋਏ ਨੇ। ਤੇ ਮੈਂ ਮੈਡਮ ਨੂੰ ਤਹਿ ਦਿਲੋਂ ਮੁਬਾਰਕਬਾਦ ਵੀ ਦਿੰਦਾ, ਇਹਨਾਂ ਨੂੰ ਵਧਾਈ ਤਾਂ ਦਿੰਦਾ ਕਿ ਵਧੀਆ ਪ੍ਰੋਗਰਾਮ ਉਲੀਕਿਆ ਤੇ ਅੱਛੇ ਲੋਕ ਇਕੱਤਰ ਹੋਏ, ਅੱਛੇ ਕਵੀ ਆਏ, ਵੱਖ-ਵੱਖ ਵੰਨਗੀਆਂ ਪੇਸ਼ ਕਰ ਰਹੇ ਨੇ ਔਰ ਮਾਂ ਬੋਲੀ ਪੰਜਾਬੀ ਦਾ ਮਾਣ ਨਾਲ ਹੋਰ ਸਿਰ ਉੱਚਾ ਕਰਨ ਵਾਸਤੇ ਮੈਂ ਜਸਪ੍ਰੀਤ ਕੌਰ, ਜ਼ਿਲ੍ਹਾ ਭਾਸ਼ਾ ਅਫਸਰ kapurthala ਨੂੰ ਤਹਿ ਦਿਲੋਂ ਮੁਬਾਰਕਬਾਦ ਦਿੰਦਾ। ਔਰ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਜਿਵੇਂ ਅੱਗੇ ਸਹਿਯੋਗ ਕਰਕੇ ਚੱਲਦੇ ਰਹੇ ਹਾਂ, ਹਮੇਸ਼ਾ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਮਾਂ ਬੋਲੀ ਪੰਜਾਬੀ ਦੀ ਖਿਦਮਤ ਹੋਰ ਵਧੇਰੇ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮੀਡੀਆ ਦਾ ਬਹੁਤ ਧੰਨਵਾਦ। ਸਮੇਂ-ਸਮੇਂ ਤੁਸੀਂ ਸਾਡੇ ਕੋਲ ਆਉਂਦੇ ਹੋ, ਸਾਡੀ ਕਵਰੇਜ ਕਰਦੇ ਹੋ, ਸਾਡੀ ਗੱਲ ਲੋਕਾਂ ਤੱਕ ਪਹੁੰਚਾਉਂਦੇ ਹੋ। ਜੇ ਅਸੀਂ ਕੋਈ ਚੰਗਾ ਕੰਮ ਕਰ ਰਹੇ ਹਾਂ ਤੇ ਤੁਸੀਂ ਉਹਦਾ ਲੋਕਾਂ ਵਿੱਚ ਉਹਨੂੰ ਉਜਾਗਰ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।